ਗੁਰਪਤਵੰਤ ਪੰਨੂ ਹੁਣਾ ਵੱਲੋਂ ਜੋ ਸੁਨੇਹਾ ਲੱਗਿਆ ਹੋ ਅਸੀਂ ਉਹਦੀ ਸਾਰੇ ਆਮ ਆਦੀ ਪਾਰਟੀ ਸਮੂਹ ਪੰਜਾਬ ਲੀਡਰਸ਼ਿਪ ਆਮ ਆਦੀ ਪਾਰਟੀ ਸ਼ਾਰਪ ਲੀਡਰਸ਼ਿਪ ਅਸੀਂ ਸਖਤ ਸ਼ਬਦਾਂ ਚ ਅਸੀਂ ਨਿੰਦਾ ਕਰਦੇ ਹੈ ਜਿਹੜੀ ਅਜੇ ਹੀ ਟਿੱਪਣੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਆਣੀ ਮੈਂ ਸਮਝਦਾ ਕਿ ਉਹ ਤਾਂ ਇੱਕ ਨਾਰਮਲ ਧਰਮ ਦੀ ਗੱਲ ਛੱਡ ਦਿਓ ਇੱਕ ਨਾਰਮਲ ਇਨਸਾਨ ਵੀ ਨਹੀਂ ਹੈ ਸੋ ਇਹਨਾਂ ਲੋਕਾਂ ਦਾ ਇੱਕ ਕੋਈ ਮਕਸਦ ਹੈ ਕਿ ਸਮਾਜ ਦੇ ਵਿੱਚ ਫੁੱਟ ਪਾਉਣਾ ਤੇ ਆਪਣੀ ਰਾਜਨੀਤੀ ਚਮਕਾਉਣਾ ਜੇ ਕੋਈ ਉਹਨਾਂ ਦਾ ਇੱਕ ਅਦਾ ਕੋਈ ਸੁਭਚਿੰਤਕ ਹੈਗਾ ਵੀ ਆ ਇਸ ਦੁਨੀਆ ਦੇ ਸਤਿਰਤੀ ਦੇ ਮੈਂ ਕਹਾਂਗਾ ਉਹਨੂੰ ਬੇਨਤੀ ਕਰੂੰਗਾ ਪਹਿਲਾਂ ਉਹਨਾਂ ਦਾ ਇਲਾਜ ਕਰਾਓ ਉਹਨਾਂ ਨੂੰ ਚੈੱਕਅਪ ਕਰਾਓ ਉਹਨੇ ਦਿਮਾਗ ਦੀ ਉਹਨਾਂ ਦੀ ਕੋਈ ਸਕੈਮਿੰਗ ਕਰਾਓ ਪਤਾ ਲੱਗੇ ਕਿ ਵਾਕਿਓ ਸਹੀ ਹੈ ਕਿ ਨਹੀਂ ਸਹੀ ਹੈਗੀ ਆ ਸਭ ਤੋਂ ਪਹਿਲਾਂ ਸਾਰੇ ਨੂੰ ਪ੍ਰਿਆਰਪਰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ تعال ਗੁਰਦੇਵ ਜੈ ਪੀਮ ਜੈ ਭਾਰਤ ਜੈ ਸੰਵਿਧਾਨ ਅੱਜ ਦਾ ਜੋ ਤੁਹਾਨੂੰ ਸਰਦਾ ਪੱਤਰ ਗਿਆ ਹੈਗਾ ਆਵਾਦੀ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕਲ ਲੀਡਰਸ਼ਿਪ ਵੱਲੋਂ ਜੋ ਮੁੱਦਾ ਸੀ ਅੱਜ ਦਾ ਤੁਸੀਂ ਸਾਰੇ ਜਾਣਦੇ ਹੋਵੋਗੇ ਤਕਰੀਬਨ ਹਫਤਾ ਪਹਿਲਾਂ ਫਲੋਰ ਵਿਖੇ ਜੋ ਸਾਡੇ ਡਾਕਟਰ ਭੀਮrao ਅੰਬੇਦਕਰ ਸਾਹਿਬ ਭਾਰਤ ਰਤਨ ਮੈਂ ਕਹੂੰਗਾ ਕਿ ਭਾਰਤ ਰਤਨ ਸਗੋਂ ਕਿ ਵਿਸ਼ਵ ਰਤਨ ਨੇ ਉਹ ਜਿਹੜੀ ਉਹਨਾਂ ਦੀ ਮੂਰਤੀ ਉੱਤੇ ਬੁੱਤ ਉੱਤੇ ਇੱਕ ਨਿੰਦਾ ਯੋਗ ਇੱਕ અપਮਾਨਜਨਕ ਮੈਂ ਕਹੂੰਗਾ ਕਿ ਇਹ ਜਿਹੜੀ ਉਹਨਾਂ ਦੀ ਬੇਅਦਬੀ ਹੋਈ ਆ ਉਹਨਾਂ ਦੀ ਬੁੱਤ ਦੀ ਉਹਨਾਂ ਦੀ ਸੋਚ ਦੀ ਉਹਨਾਂ ਦੇ ਸੰਵਿਧਾਨ ਦੀ ਜਿਹੜੇ ਕਿ ਭਾਰਤ ਦੀ ਧਰਤੀ ਤੋਂ ਬਾਹਰ ਵਿਦੇਸ਼ਾਂ 'ਚ ਬੈਠੇ ਨੇ ਗੁਰਪਤਵੰਤ ਪੰਨੂ ਹੁਣਾ ਵੱਲੋਂ ਜੋ ਸੁਨੇਹਾ ਲੱਗਿਆ ਹੋ ਅਸੀਂ ਉਹਦੀ ਸਾਰੇ ਆਮ ਆਦਮੀ ਪਾਰਟੀ ਸਮੂਹ ਪੰਜਾਬ ਲੀਡਰਸ਼ਿਪ ਆਮ ਆਦਮੀ ਪਾਰਟੀ ਸ਼ਾਰਪਦ ਲੀਡਰਸ਼ਿਪ ਅਸੀਂ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ ਜੋ ਉਹਨਾਂ ਦੀ ਸੋਚ ਆ ਜੋ ਉਹਨਾਂ ਦੇ ਇਰਾਦੇ ਨੇ ਪੰਜਾਬ ਨੂੰ ਵੰਡਣ ਦੇ ਸਮਾਜ ਨੂੰ ਵੰਡਣ ਦੇ ਉਹ ਅਸੀਂ ਕਹਾਗੇ ਕਿ ਉਹ ਕਦੇ ਵੀ ਕਾਬਜਾਬ ਨਹੀਂ ਹੋ ਸਕਣਗੇ ਪੰਜਾਬ ਪੰਜਾਬ ਦੇ ਵਾਸੀ ਨੇ ਇੱਕ ਸਮਝਦਾਰ ਵਾਸੀ ਨਾਲ ਗਦੀ ਪਹਿਲਾਂ ਕਦੀ ਹੋਇਆ ਨਾ ਅੱਜ ਹੋਊਗਾ ਨਾ ਅੱਗੇ ਵੀ ਕਦੀ ਹੋਊਗਾ ਮੈਂ ਇਹ ਕਹਾਂਗਾ ਕਿ ਜੇ ਉਹਨਾਂ ਦੇ ਵਾਕੀ ਕੋਈ ਦਮ ਹੈਗਾ ਸੀ ਉਹਨਾਂ ਨੂੰ ਵੰਗਾਰਦੇ ਆਪਾਂ ਤੁਸੀਂ ਪੰਜਾਬ ਆਓ ਤੁਸੀਂ ਭਾਰਤ ਆਓ ਜੇ ਵਾਕੀ ਤੁਹਾਡੇ ਛਿੰਮਤ ਹੈਗੀ ਹੈ ਦਲੇਰੀ ਹੈਗੀ ਆ ਤੁਸੀਂ ਉਂਗਲ ਕਰਕੇ ਦਿਖਾਓ ਬਾਬਾ ਸਾਹਿਬ ਵੇਦਕਾ ਵੱਲ ਉਹਨਾਂ ਦੇ ਬੋਤ ਵੱਲ ਤੁਸੀਂ ਤੁਹਾਨੂੰ ਦੱਸਦੇ ਅਸੀਂ ਤੁਹਾਡਾ ਕੀ ਅਸ਼ਰਸੀ ਕਰਦੇ ਹੈਗੇ ਆ ਜੋ ਸਦਵਾ ਲੱਗਿਆ ਸਾਡੇ ਸਮਾਜ ਨੂੰ ਪੂਰੇ ਪੰਜਾਬ ਵਿੱਚ ਚਾਹੇ ਉਹ ਦਲਿਤ ਸਮਾਜ ਹੋਵੇ ਚਾਹੇ ਦੂਸਰਾ ਸਮਾਜ ਹੋਵੇ ਤੇ ਪੂਰੇ ਪੰਜਾਬ ਵਿੱਚ ਜਿੱਦਾਂ ਵੀ ਲੋਕ ਅਸੀਂ ਸਾਰੇ ਭਾਈਚਾਰੇ ਚ ਰਹਿੰਦੇ ਸਾਹ ਚ ਰਹਿੰਦੇ ਆ ਤੇ ਉਹਨਾਂ ਦੀ ਮਨਸ਼ਾ ਨੂੰ ਅਸੀਂ ਕਦੀ ਵੀ ਕਾਮਯਾਬ ਨਹੀਂ ਹੋਣ ਦਵਾਗੇ ਸੋ ਇਹੀ ਸਨੇਹਾ ਅਸੀਂ ਸਾਡੇ ਵੱਲੋਂ ਆਮ ਆਦੀ ਪਾਰਟੀ ਵੱਲੋਂ ਲੀਡਰਸ਼ਿਪ ਵੱਲੋਂ ਜਿਹੜੇ ਉਹਨਾਂ ਦੇ ਮਨਸੂਬੇ ਜਿਹੜੇ ਇਰਾਦੇ ਹੈਗੇ ਅਸੀਂ ਉਹਨਾਂ ਨੂੰ ਕਦੀ ਵੀ ਕਾਮਜਾਬ ਨਹੀਂ ਹੋਣ ਦਵਾਂਗੇ। ਮੇਰੇ ਨਾਲ ਸਾਡੇ ਇਥੋਂ ਦੇ ਐਮਪੀ ਸਰਵਨ ਡਾਕਟਰ ਰਾਜਕਮਰ ਚੱਬੇয়াল ਜੀ, ਸਾਡੇ ਜ਼ੋਨ ਪ੍ਰਧਾਨ ਦੁਆਬਾ ਦੇ ਜਸਵੀਰ ਸਿੰਘ ਰਾਜਾ ਗਿੱਲ ਜੀ ਐਮਐਲਏ ਟਾਂਡਾ, ਸਾਡੇ ਲੋਕਲ ਇਥੋਂ ਐਮਐਲਏ ਵਰਮਸ਼ੰਕਰ ਜਿੰਪਾ ਜੀ ਤੇ ਸਾਡੀ ਸਮੁੱਚੀ ਲੀਡਰਸ਼ਿਪ ਹੁਸ਼ਾਰਪੁਰ ਦੇ ਜ਼ਿਲ੍ਹਾ ਪ੍ਰਧਾਨ, ਸਾਡੇ ਐਸ்சி ਪ੍ਰਧਾਨ ਹੀਰ ਸਾਹਿਬ ਸਾਰੇ ਇੱਥੇ ਪਹੁੰਚੇ ਨੇ ਤੇ ਅਸੀਂ ਇਹੀ ਸਨੇਹਾ ਤੁਹਾਡੇ ਮਾਧਿਅਮ ਰੱਖੀਂ ਦੇਣਾ ਚਾਹੁੰਦੇ ਬਤੌਣਾ ਚਾਹੁੰਦੇ ਆ ਕਿ ਕਿ ਇਹੋ ਜਿਹੀਆ ਹਰਕਤਾ ਤੋਂ ਬਾਜ਼ ਆਜਣ ਮੈਨੂੰ ਮੈਨੂੰ ਜੋ ਲੱਗਦਾ ਹੈ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਦੇਖਦੇ ਆਂ ਆਪਾਂ ਪ੍ਰੈਸ ਤੇ ਵੀ ਦੇਖਦੇ ਆਂ ਆਪਾਂ ਮੀਡੀਆ 'ਚ ਅਸੀਂ ਉਹਨਾਂ ਨੂੰ ਦੇਖਿਆ ਆਪਾਂ ਜਦੋਂ ਵੀ ਦੇਖਿਆ ਸੀ ਆਪਾਂ ਬੀਇੰਗ ਅ ਡਾਕਟਰ ਮੈਨੂੰ ਜੋ ਲੱਗਦਾ ਹੈ ਕਿ ਉਹਨਾਂ ਦੇ ਹਰਕਤਾਂ ਤੋਂ ਗੱਲਬਾਤ ਤੋਂ ਹੋਰ ਜਿੱਦਾਂ ਕੋਈ ਕੋਈ ਸਾਈਕੀ ਦੇ ਮਰੀਜ਼ ਹੁੰਦੇ ਨੇ ਕੋਈ ਮੈਂਟਲੀ ਸਿਕ ਨੇ ਜਾਂ ਮੈਂਟਲ ਇਲ ਨੇ ਜਿਹੋ ਜਿਹੇ ਗੱਲਾਂ ਕਰਦੇ ਨੇ ਜਿਉਂ ਜਿਹਾ ਹਰਕਤਾਂ ਕਰਦੇ ਨੇ ਜੇ ਕੋਈ ਉਹਨਾਂ ਦਾ ਇੱਕ ਅੱਧਾ ਕੋਈ ਸ਼ੁਭਚਿੰਤਕ ਹੈਗਾ ਵੀ ਆ ਇਸ ਦੁਨੀਆ ਦੇ ਸੱਤਰਤੀ ਤੇ ਮੈਂ ਕਹਾਂਗਾ ਉਹਨੂੰ ਬੇਨਤੀ ਕਰੂੰਗਾ ਪਹਿਲਾਂ ਉਹਨਾਂ ਦਾ ਇਲਾਜ ਕਰਾਓ ਉਹਨਾਂ ਨੂੰ ਚੈੱਕਅਪ ਕਰਾਓ ਉਹਨੇ ਦਿਮਾਗ ਦੀ ਉਹਨਾਂ ਦੀ ਕੋਈ ਸਕੈਨਿੰਗ ਕਰਾਓ ਪਤਾ ਲੱਗੇ ਕਿ ਵਾਕਈ ਉਹ ਸਹੀ ਹੈ ਕਿ ਨਹੀਂ ਸਹੀ ਹੈਗੀ ਆ ਤੇ ਜਿਸ ਤਰ੍ਹਾਂ ਦੀ ਉਹ ਭਾشنबाजी ਕਰਦੇ ਨੇ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਖਾਸ ਕਰਕੇ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਹਮੇਸ਼ਾ ਹੀ ਸੰਜੀਵ ਵਾਲਤਾ ਆਪਸ ਭਾਈਚਾਰਾ ਜਿਹਨਾਂ ਨੇ ਬਣਾ ਕੇ ਰੱਖਿਆ ਅੱਜ ਵੀ ਬਣਾ ਕੇ ਰੱਖਿਆ ਹੈਗਾ ਤੇ ਅੱਗੇ ਬਣਾ ਕੇ ਰੱਖਣਗੇ ਉਹ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਹੈਗੇ ਉਹਨਾਂ ਦੇ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਡਾਕਟਰ ਰਾਜਕਮਰ ਚੱਗਲ ਜੀ ਉਹ ਵੀ ਦੋ ਸ਼ਬਦ ਉਹ ਦਿਨਾਂ ਸਾਂਝੇ ਕਰਨਗੇ ਜੀ ਧੰਨਵਾਦ ਜੀ ਥੈਂਕ ਯੂ ਡਾਕਟਰ ਅਵਜੋਤ ਭਾਰਤ ਰਤਨ ਬਾਬਾ ਸਾਹਿਬ ਭੀਮਰੋ ਅੰਬੇਡਕਰ ਜੀ ਦਾ ਜਿਸ ਤਰ੍ਹਾਂ ਡਾਕਟਰ ਅਵਜੋਤ ਜੀ ਨੇ ਦੱਸਿਆ ਕਿ ਉਹਨਾਂ ਦਾ 134ਵਾਂ ਜਨਮ ਦਿਹਾੜਾ ਇਕਤਾ 14 ਅਪ੍ਰੈਲ ਨੂੰ ਮਨਾਇਆ ਜਾ ਰਿਹਾ ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਜੋ ਵੀ ਟਿੱਪਣੀ ਗੁਰਪਤਵੰਦ ਸਿੰਘ ਪੰਨੂ ਸੋ ਕੋਲਡ ਗੁਰਪਤਵੰਦ ਸਿੰਘ ਪੰਨੂ ਨੇ ਕੀਤੀ ਹੈ ਉਹ ਉਸ ਦੀ ਅਸੀਂ ਇੱਕ ਤਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਵੈਸੇ ਵੀ ਜੇਕਰ ਗੱਲ ਕਰੀਏ ਜੋ ਉਹਨਾਂ ਨੇ ਗੱਲਾਂ ਕੀਤੀਆਂ ਤੇ ਜੇਕਰ ਆਪਾਂ ਸਿੱਖੀ ਦੀ ਗੱਲ ਕਰੀਏ ਤੇ ਸਾਡੇ 10ਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਸੋਚ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਵੋ ਅ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਕਰੀਏ ਸਾਧ ਸੰਗਤ ਮਿਲ ਰਹੀਏ ਮਾਦੋ ਜੈਸੇ ਮਦੂ ਮਖੀਰਾ ਸੋ ਸਾਰੇ ਮਨੁੱਖਤਾ ਦੇ ਏਕਤਾ ਦੀ ਗੱਲ ਕੀਤੀ ਹੈ ਗੁਰੂਆਂ ਨੇ ਸਾਡੇ ਪੀਰਾਂ ਨੇ ਸਾਡੇ ਪਗੰਬਰਾਂ ਨੇ ਸੋ ਇੱਕ ਤਾਂ ਜਿਹੜੀ ਅਜਿਹੀ ਟਿੱਪਣੀ ਗੁਰਪਤਵੰਦ ਸਿੰਘ ਪੰਨੂ ਵੱਲੋਂ ਆਣੀ ਮੈਂ ਸਮਝਦਾ ਕਿ ਉਹ ਤਾਂ ਇੱਕ ਨਾਰਮਲ ਧਰਮ ਦੀ ਤਾਂ ਗੱਲ ਛੱਡ ਦਿਓ ਇੱਕ ਨਾਰਮਲ ਇਨਸਾਨ ਵੀ ਨਹੀਂ ਆ ਸੋ ਇਹਨਾਂ ਲੋਕਾਂ ਦਾ ਕੋਈ ਮਕਸਦ ਹੈ ਕਿ ਸਮਾਜ ਦੇ ਵਿੱਚ ਫੁੱਟ ਪਾਉਣਾ ਤੇ ਆਪਣੀ ਰਾਜਨੀਤੀ ਚਮਕਾਉਣਾ ਕਿਉਂਕਿ ਅੱਜ ਤੱਕ ਜਦੋਂ ਵੀ ਇਹਨਾਂ ਨੂੰ ਕੁਝ ਵੀ ਮਿਲਿਆ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਫੁੱਟ ਪਾਉਣ ਦੇ ਮਿਲਿਆ ਬਾਕੀ ਜਿੱਥੇ ਤੱਕ ਭਾਰਤ ਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਸਵਾਲ ਹੈ ਉਹ ਆਪ ਸਭ ਨੂੰ ਪਤਾ ਹੈ ਕਿ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਸੰਵਿਧਾਨ ਦੇ ਵਿੱਚ ਸਾਰਿਆਂ ਦੇ ਹੱਕਾਂ ਦੀ ਗੱਲ ਕੀਤੀ। ਬਾਬਾ ਸਾਹਿਬ ਨੇ ਸਿਰਫ ਰੈਜ਼ਰਵੇਸ਼ਨ ਤੇ ਗੱਲ ਨਹੀਂ ਕੀਤੀ। ਬਾਬਾ ਸਾਹਿਬ ਨੇ ਰਿਜ਼ਰਵ ਬੈਂਕ ਆਫ ਇੰਡੀਆ ਦਾ ਸੰਵਿਧਾਨ ਵੀ ਲਿਖਿਆ। ਬਾਬਾ ਸਾਹਿਬ ਨੇ ਔਰਤਾਂ ਦੇ ਹੱਕਾਂ ਦੀ ਵੀ ਗੱਲ ਕੀਤੀ। ਬਾਬਾ ਸਾਹਿਬ ਨੇ ਸਾਰੇ ਚਾਹੇ ਹਿੰਦੂ ਬਿੱਲ ਹੈ ਜਾਂ ਕੋਈ ਵੀ ਹੈ ਬਾਬਾ ਸਾਹਿਬ ਨੇ ਹਰ ਟੌਪਿਕ ਤੇ ਗੱਲ ਕੀਤੀ। ਜੇਕਰ ਸੰਵਿਧਾਨ ਨਾ ਹੁੰਦਾ ਤੇ ਸ਼ਾਇਦ ਅੱਜ ਸਾਡਾ ਜਿਹੜਾ ਦੇਸ਼ ਨਾ ਹੁੰਦਾ। ਸੋ ਜਿਹੜੇ ਲੋਕ ਬਾਬਾ ਸਾਹਿਬ ਦੇ ਖਿਲਾਫ ਹੋ ਜਾਈਆਂ ਟਿੱਪਣੀਆਂ ਕਰਦੇ ਨੇ ਪਹਿਲਾਂ ਤਾਂ ਮੈਂ ਸਮਝਦਾ ਸੀ ਗੁਰਪਤਵੰਨ ਸਿੰਘ ਪੰਨੂ ਬਾਹਰ ਸੇਫ ਰਹਿ ਸਕਦਾ ਪਰ ਹੁਣ ਮੈਨੂੰ ਲੱਗਦਾ ਕਿ ਜਦੋਂ ਦੀ ਟਿੱਪਣੀ ਕੀਤੀ ਹੈ ਸੁਣਨ ਦੇ ਵਿੱਚ ਇਹ ਆਇਆ ਕਿ ਉਹ ਅਮਰੀਕਾ ਤੇ ਕੈਨੇਡਾ ਚ ਵੀ ਨਹੀਂ ਲੱਭ ਰਿਹਾ ਉੱਥੇ ਵੀ ਅੰਡਰਗਰਾਉਂਡ ਹੈ ਸੋ ਅਸੀਂ ਉਹਨੂੰ ਇਹ ਬੰਗਾਰਦੇ ਹਾਂ ਕਿ ਜੇ ਹਿੰਮਤ ਹੈ ਤੇ ਪੰਜਾਬ ਚ ਆ ਕੇ ਜਾ ਇਵੇਂ ਵਿਦੇਸ਼ਾਂ ਦੀ ਧਰਤੀ ਤੇ ਵੀ ਕਿਤੇ ਵੀ ਬੁੱਤ ਦੇ ਸਾਹਮਣੇ ਜਾ ਕੇ ਲੋਕਾਂ ਦੇ ਸਾਹਮਣੇ ਜਹੀ ਹਰਕਤ ਕਰੇ ਤਾਂ ਲੋਕ ਜਰੂਰ ਉਹਨੂੰ ਸਬਕ ਸਿਖਾਣਗੇ ਬਾਕੀ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿੱਥੇ ਵੀ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਹੋਏ ਆ ਉੱਥੇ ਸਾਡੇ ਕਾਰਜਕਰਤਾ ਜਾ ਕੇ ਆਪਣੇ ਝੰਡੇ ਦੇ ਡੰਡੇ ਲੈ ਕੇ ਉੱਥੇ ਜਿਹੜੇ ਬੁੱਤਾਂ ਦੇ ਸਾਹਮਣੇ ਬਾਬਾ ਸਾਹਿਬ ਦਾ ਜਨਮ ਦਿਨ ਵੀ ਮਨਾਉਣਗੇ ਤੇ ਅਜਿਹੇ ਸ਼ਰਾਰਤੀ ਅੰਸਰਾਂ ਨੂੰ ਇੱਕ ਸੰਦੇਸ਼ ਵੀ ਦੇਣਗੇ ਇੱਕ ਸਿੰਬੋਲਿਕ ਸਨੇਹਾ ਵੀ ਦੇਣਗੇ ਔਰ ਦੂਸਰਾ ਮੈਂ ਵੀ ਬੇਨਤੀ ਕਰਦਾ ਕਿ ਇਹ ਇਕੱਲਾ ਗੁਰਪਤਵੰਤ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਨਹੀਂ ਹੋ ਸਕਦਾ ਇਹ ਜਿਹੜੀਆਂ ਵਿਦੇਸ਼ੀ ਤਾਕਤਾਂ ਜਾਂ ਜਿਹੜੀਆਂ ਤਾਕਤਾਂ ਦੇਸ਼ ਦੇ ਵਿੱਚ ਫੁੱਟ ਪਾਉਣਾ ਚਾਹੁੰਦੀਆਂ ਚਾਹੇ ਕੋ ਕੇਂਦਰ ਸਰਕਾਰ ਹੋਵੇ ਇਹ ਸਾਰਿਆਂ ਦਾ ਕੋਈ ਇੱਕ ਇਕੱਠੇ ਇਕੱਲੇ ਦਾ ਕੰਮ ਨਹੀਂ ਹੈ ਸਾਰਿਆਂ ਦਾ ਫੁੱਟ ਪਾਉਣ ਦਾ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਦੁਬਾਰਾ ਡਿਸਟਰਬ ਕਰਨ ਦਾ ਮੈਂ ਸਮਝਦਾ ਕਿ ਕਿਸੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੜਾ ਪਲਾਨ ਆ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹੋਮ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਆਪਣੇ ਨੂੰ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵਿਦੇਸ਼ ਮੰਤਰੀ ਵਿਦੇਸ਼ ਮੰਤਰਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਨੌਜਵਾਨ ਜਿਸ ਤਰ੍ਹਾਂ ਬੇਰਮੀ ਦੇ ਨਾਲ ਬੇਦਰਦੀ ਦੇ ਨਾਲ ਵਿਦੇਸ਼ਾਂ ਤੋਂ ਤੁਸੀਂ ਦੇਖਿਆ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਦੇਸ਼ 'ਚ ਆ ਰਹੇ ਆ ਤੇ ਜੇਕਰ ਸਰਕਾਰ 'ਚ ਹਿੰਮਤ ਹੈ ਕੇਂਦਰ ਸਰਕਾਰ 'ਚ ਹਿੰਮਤ ਹੈ ਤਾਂ ਕੇਂਦਰ ਸਰਕਾਰ ਗੁਰਪਤਵੰਨ ਸਿੰਘ ਪੰਨੂ ਵਰਗੇ ਜਿਹੜੇ ਸ਼ਰਾਰਤੀ ਅੰਸਰ ਹੈ ਜਿਨ੍ਹਾਂ ਦਾ ਕੋਈ ਧਰਮ ਨਹੀਂ ਉਹਨਾਂ ਨੂੰ ਇਸ ਤਰ੍ਹਾਂ ਬੇੜੀਆਂ ਪਹਿਨਾ ਕੇ ਦੇਸ਼ ਦੇ ਵਿੱਚ ਲੈ ਕੇ ਆਣ ਫਿਰ ਦੇਸ਼ ਦੇ ਲੋਕ ਸੰਵਿਧਾਨ ਦੇ ਤਹਿਤ ਪੰਜਾਬ ਦੇ ਲੋਕ ਫਿਰ ਪੰਨੂ ਨੂੰ ਦੱਸਣਗੇ ਕਿ ਸੰਵਿਧਾਨ ਕੀ ਹੁੰਦਾ ਤੇ ਬਾਬਾ ਸਾਹਿਬ ਭੀਮਰਾਓ ਬੇੜਕ ਜੀ ਦੀ ਸੋਚ ਕਿੱਡੀ ਵੱਡੀ ਆ ਜੈਪੀਮ ਜੈਪਾਲ